ਅਗਲੀ ਜਿਹੜੀ ਹਰਜੋਤ ਸਿੰਘ ਜੀ ਗੱਲ ਕਰਦੇ ਜਾਈਏ, ਬੀਤੇ ਦਿਨਾਂ ਦੇ ਵਿੱਚ ਮੋਦੀ ਵਾਲੇ ਗੁਜਰਾਤ ਮਾਡਲ ਦੀਆਂ ਚਰਚਾਵਾਂ ਬਹੁਤ ਜ਼ਿਆਦਾ ਜਿਹੜਾ ਉਹ ਚੱਲ ਰਹੀਆਂ ਸੀ ਤੇ ਇਹਨਾਂ ਜਿਹੜੇ ਮਾਡਲ ਦੇ ਹੋਰ ਨਮੂਨੇ ਅਮਰੀਕਾ ਦੇ ਵਿੱਚ ਬਾਰ-ਬਾਰ ਜਿਹੜੇ ਉਹ ਨਜ਼ਰ ਆ ਰਹੇ ਆ। ਕਹਿੰਦੇ ਵੀ 9 ਜਾਣੇ ਇਸ ਇੱਕ ਇਲੀਗਲ ਗੈਂਬਲਿੰਗ ਬਿਜ਼ ਦੇ ਵਿੱਚ ਲੱਗੇ ਹੋਏ ਸੀ, ਇਸ ਰਿੰਗ ਦੇ ਵਿੱਚ ਲੱਗੇ ਹੋਏ ਸੀ ਤੇ ਇਹ ਜਾਣੇ ਗੁਜਰਾਤ ਤੋਂ ਜਿਹੜੇ ਉਹ ਸੀਗੇ। ਸੋ ਗੁਜਰਾਤ ਮਾਡਲ ਇਹਨਾਂ ਨੇ ਇੱਥੇ ਵੀ ਲੈ ਆਂਦਾ ਤੇ ਚੰਗਾ ਜਿਹੜਾ ਉਹ ਗੰਦ ਪਾਇਆ ਤੇ 9.5 ਮਿਲੀਅਨ ਡਾਲਰ ਦਾ ਜਿਹੜਾ ਕਹਿੰਦੇ ਵੀ ਇਹਨਾਂ ਨੇ ਅਨਲਾਫੁਲ ਇਲੈਕਟ੍ਰੋਨਿਕ ਗੈਂਬਲਿੰਗ ਬਿਜ਼ਨੈਸਸ ਜਿਹੜੇ ਆ ਉਹ ਚਲਾਏ। ਬਾਹਰ ਜਿਹੜਾ ਹਰਜੋਤ ਸਿੰਘ ਜੀ ਸਕਿੱਲ ਗੇਮਿੰਗ ਆਰਕੇਡਸ ਦੇ ਤੌਰ ਦੇ ਉੱਤੇ ਦਿਖਾਇਆ ਜਾ ਰਿਹਾ ਸੀ ਕਿ ਵੀ ਨਿਆਣੇ ਆ ਕੇ ਕਿਤੇ ਆਰਕੇਡ ਖੇਡਦੇ ਆ ਤੇ ਪਿੱਛੇ ਜਿਹੜੀ ਆ ਉਹ ਸੱਟੇ ਦਾ, ਜੂਏ ਦਾ ਜਿਹੜਾ ਉਹ ਕੰਮ ਆ ਚੱਲ ਰਿਹਾ ਸੀ। ਸੋ 2022 ਤੋਂ 2025 ਦੇ ਦਰਮਿਆਨ 9.5 ਮਿਲੀਅਨ ਡਾਲਰ ਜਿਹੜੇ ਇਹਨਾਂ ਨੇ ਇਸ ਤਰੀਕੇ ਦੇ ਵਿੱਚੋਂ ਕੀਤੇ ਆ। 9 ਜਾਣਿਆਂ ਚੋਂ ਇਹ ਜਿਹੜੇ ਗੁਜਰਾਤੀ ਜਿਹੜੇ ਦੱਸੇ ਜਾ ਰਹੇ, 4 ਜਣੇ ਜਾਰਜੀਆ ਤੋਂ ਆ, 2 ਨਿਊਯਾਰਕ ਤੋਂ ਆ, ਇੱਕ ਵਾਸ਼ਿੰਗਟਨ, ਆਰਕਨਸਾ ਤੇ ਕੋਲੋਰਾਡੋ। ਸੋ ਮੁੱਕਦੀ ਗੱਲ ਇਹ ਆ ਵੀ ਜਿੱਥੇ ਜਿੱਥੇ ਇਹ ਫੈਲੇ ਹੋਏ ਸੀ, ਇਹਨਾਂ ਨੇ ਸਾਰੇ ਥਾਂ ਦੇ ਉੱਤੇ ਪੂਰਾ ਜਿਹੜਾ ਮਲਟੀ ਜਿਹੜਾ ਸਟੇਟ ਰਿੰਗ ਜਿਹੜਾ ਇਹ ਚਲਾ ਰਹੇ ਸੀ, ਪੂਰਾ ਜਿਹੜਾ ਇਹਨਾਂ ਨੇ ਕਚੂੰਬਰ ਜਿਹੜਾ ਆ ਉਹ ਲਾ ਦਾ ਜਿਹੜਾ ਉਹ ਕੱਢਿਆ। ਤੇ ਹੁਣ ਯੂਐਸ ਦੇ ਜਿਹੜੇ ਅਟਰਨੀ ਆ ਵੈਸਟਰਨ ਡਿਸਟ੍ਰਿਕਟ ਆਫ ਮਜ਼ੂਰੀ, ਉਹਨਾਂ ਦੇ ਦੁਆਰਾ ਇੱਕ ਗ੍ਰੈਂਡ ਜਿਊਰੀ ਬਿਠਾਈ ਗਈ ਸੀ ਤੇ ਉਹਨਾਂ ਨੇ ਇਸ ਚੀਜ਼ ਨੂੰ ਜਿਹੜਾ ਉਹ ਇਹਨਾਂ ਉੱਤੇ ਚਾਰਜ ਲਾਉਣ ਨੂੰ ਜਿਹੜਾ ਉਹ ਹਮਾਇਤ ਕਰ ਦਿੱਤੀ ਆ। ਯੂਐਸ ਅਟਰਨੀ ਜੈਫ ਰੇ, ਉਹਨਾਂ ਨੇ ਕਿਹਾ ਵੀ ਇਸ ਦੀਆਂ ਬਹੁਤ ਵੱਡੀਆਂ ਜਿਹੜੀਆਂ ਇੰਪਲੀਕੇਸ਼ਨਸ ਆ, ਇਸ ਦਾ ਜਿਹੜਾ ਸਿੱਟਾ ਹੈ ਇਹਨਾਂ ਨੂੰ ਭੁਗਤਣਾ ਪੈਣਾ ਆ। ਇਲੀਗਲ ਗੈਂਬਲਿੰਗ ਆਪਰੇਸ਼ਨਸ, ਜਿਹੜੇ ਉੱਥੋਂ ਦੇ ਨੇਬਰਹੁੱਡਸ ਤੇ ਕਮਿਊਨਿਟੀਜ਼ ਦੇ ਲੋਕ ਜਿਹੜੇ ਉਹ ਰਹਿੰਦੇ ਸੀ, ਉਹਨਾਂ ਉੱਤੇ ਜਿਹੜਾ ਇਸ ਦਾ ਇਹ ਅਸਰ, ਤੇ ਕਹਿੰਦੇ ਵੀ ਅਸੀਂ ਆਪਣੇ ਹੁਣ ਬਾਕੀ ਲਾ ਐਨਫੋਰਸਮੈਂਟ ਪਾਰਟਨਰਸ ਦੇ ਨਾਲ ਜਿਹੜਾ ਕੰਮ ਕਰ ਰਹੇ ਹਾਂ ਤਾਂ ਜੋ ਇਹ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼, ਕਨਸਪੀਰੇਸੀਜ਼ ਜੋ ਚੱਲ ਰਹੀਆਂ ਸੀ, ਇਹਨਾਂ ਨੂੰ ਸ਼ਟ ਡਾਊਨ ਕੀਤਾ ਜਾਵੇ। ਇਸ ਦੇ ਨਾਲ ਨਾਲ ਹਰਜੋਤ ਸਿੰਘ ਜੀ, ਜਿਹੜੇ ਇਮੀਗ੍ਰੇਸ਼ਨ ਵਾਲੇ ਆ ਉਹ ਵੀ ਇਹਨਾਂ ਗੁਜਰਾਤੀਆਂ ਦੇ ਦੁਆਲੇ ਜਿਹੜੇ ਹੋਣਗੇ, ਜਿਹੜੇ ਮੋਦੀ ਦੇ ਗੁਜਰਾਤ ਮਾਡਲ ਵਾਲੇ ਦੇ ਉੱਤੇ, ਕਹਿੰਦੇ ਵੀ ਇਹਨਾਂ ਦਾ ਇਮੀਗ੍ਰੇਸ਼ਨ ਸਟੇਟਸ ਜਿਹੜਾ ਉਹ ਚੈੱਕ ਕੀਤਾ ਜਾਊਗਾ। ਫਰਾਡੂਲੈਂਟ ਬਿਜ਼ਨਸ ਲਾਇਸੈਂਸ ਜਿਹੜੇ ਮਜ਼ੂਰੀ ਸਿਟੀਜ਼ ਤੋਂ ਇਹਨਾਂ ਨੇ ਹਾਸਲ ਕੀਤੇ ਸੀ, ਕਿਉਂਕਿ ਦਿਖਾ ਇਹ ਗੇਮਿੰਗ ਰੂਮ ਦੇ ਸੀ ਤੇ ਕੰਮ ਜਿਹੜਾ ਪਿੱਛੇ ਗੋਰਖ ਧੰਦਾ ਇਹਨਾਂ ਦਾ ਡਿਫਰੈਂਟ ਚੱਲ ਰਿਹਾ ਸੀ। ਕਹਿੰਦੇ ਵੀ WhatsApp ਦੇ ਉੱਤੇ ਇਹਨਾਂ ਦੀ ਕਮਿਊਨੀਕੇਸ਼ਨ ਫੜੀ ਗਈ ਆ। ਇੰਡੀਆ ਤੇ US ਦੇ ਵਿੱਚ ਕੈਸ਼ ਜਿਹੜਾ ਉਹ ਕਿਸ ਤਰੀਕੇ ਦੇ ਨਾਲ ਮੂਵ ਕਰਨਾ ਆ, ਇਹ ਵੀ ਪਤਾ ਜਿਹੜਾ ਉਹ ਲੱਗਾ ਆ। ਨਾਲ ਦੇ ਨਾਲ ਵਾਇਰ ਫਰਾਡ ਦੇ ਉੱਤੇ ਜਿਹੜੇ ਆ ਉਹ ਵੀ ਚਾਰਜੇਸ ਜਿਹੜੇ ਆ ਉਹ ਲਗਾਏ ਗਏ ਆ। ਇਹਨਾਂ ਦੇ ਉੱਤੇ ਫੈਡਰਲ ਕੇਸ ਜਿਹੜਾ ਹੁਣ ਠੋਕ ਦਿੱਤਾ ਗਿਆ ਆ ਆਪਰੇਸ਼ਨ ਟੇਕ ਬੈਕ ਅਮਰੀਕਾ ਦੇ ਜਿਹੜਾ ਉਹ ਤਹਿਤ। ਇਸ ਤੋਂ ਪਹਿਲਾਂ ਵੀ ਆਪਾਂ ਦੱਸ ਚੁੱਕੇ ਹਾਂ ਵੀ ਹੋਰ ਪਤਾ ਨਹੀਂ ਕਿੰਨੇ ਕੁ ਕਈ ਜਿਹੜੇ ਪਟੇਲ ਆ ਇਹਨਾਂ ਮਾਮਲਿਆਂ ਦੇ ਵਿੱਚ ਆਲਰੇਡੀ ਅੰਦਰ ਜਿਹੜੇ ਵੱਖ-ਵੱਖ ਹੋਰ ਮਾਮਲੇ ਦੇ ਵਿੱਚ ਰੀਸੈਂਟਲੀ ਕੁਝ ਕੁ ਦਿਨਾਂ ਦੇ ਵਿੱਚ ਜਿਹੜੇ ਉਹ ਅੰਦਰ ਜਿਹੜੇ ਹੋਏ ਆ। FBI, ICE, IRS, local police department ਇਸ time Operation Take Back America ਦੇ ਵਿੱਚ ਅਜਿਹੇ ਲੋਕਾਂ ਨੂੰ ਜਿਹੜਾ ਇਸ ਟਾਈਮ ਫੜ ਜਿਹੜਾ ਉਹ ਰਹੇ ਹੈਗੇ ਆ। ਸੋ Organized Crime Drug Enforcement Task Forces, OCDETF, ਇਹ ਡਿਪਾਰਟਮੈਂਟ ਆਫ ਜਸਟਿਸ ਦੀ ਜਿਹੜੀ ਇੱਕ ਸ਼ਾਖਾ ਆ, ਉਹ ਵਿਸ਼ੇਸ਼ ਤੌਰ ਦੇ ਉੱਤੇ ਅਜਿਹੇ ਜਿਹੜੀਆਂ ਕ੍ਰਿਮੀਨਲ ਐਕਟੀਵਿਟੀਜ਼ ਆ, ਉਹਨਾਂ ਨੂੰ ਜਿਹੜਾ ਆ ਹਰਜੋਤ ਸਿੰਘ ਜੀ ਮੋਨੀਟਰ ਕਰ ਰਹੀ ਆ। ਸੋ ਕਹਿੰਦੇ ਵੀ ਅਪ੍ਰੈਲ 24 ਤੋਂ ਅਪ੍ਰੈਲ 28 2023 ਤੋਂ ਇੱਕ ਬੰਦੇ ਨੇ ਇਹਨਾਂ ਦੇ ਵਿੱਚੋਂ 6 ਬਿਜ਼ਨਸ ਰਜਿਸਟਰ ਕੀਤੇ ਸੀ ਮਜ਼ੂਰੀ ਸੈਕਟਰੀ ਆਫ ਸਟੇਟ ਦੇ ਨਾਲ: Big Win Arcade, Big Win Arcade 2023, Spin Hitters, Spin Hitters 1, Vegas City Arcade, Vegas Arcade. ਸੋ ਫਰਜ਼ੀ ਜਿਹੜੇ ਉਹ ਨਾਂ ਜਿਹੜੇ ਉਹ ਬਣਾ ਕੇ ਤੇ ਪਿੱਛੇ ਇਲੀਗਲ ਗੈਂਬਲਿੰਗ ਰਿੰਗ ਜਿਹੜਾ ਉਹ ਚਲਾ ਰਹੇ ਸੀਗੇ। ਸੋ ਇਹ ਹੁਣ ਅੜਿੱਕੇ ਜਿਹੜੇ ਆਏ ਆ, ਇਹ ਦਾੜ੍ਹ ਥੱਲੇ ਆਏ ਆ ਤੇ ਜੇ ਇਹਦੇ ਵਿੱਚ ਕਨਵਿਕਟ ਹੁੰਦੇ ਆ ਤਾਂ ਲੰਮੇ ਸਮੇਂ ਦੇ ਲਈ ਅੰਦਰ ਜਾਣਗੇ ਤੇ ਇਹਨਾਂ ਦੇ ਇਮੀਗ੍ਰੇਸ਼ਨ ਉੱਤੇ ਵੀ ਜਿਹੜਾ ਉਹ ਅਸਰ ਡੈਫੀਨਿਟਲੀ ਪਵੇਗਾ।